ਲੈ ਸੁਣ ਫਿਰ ਮੇਰੀ ਤਪੱਸਿਆ ਬਾਰੇ। ਪਹਾੜਾਂ ਉੱਤੇ ਚੜ੍ਹ ਕੇ ਬੀਬਾ, ਇੱਕ ਲੱਤ ਤੇ ਖੜ ਕੇ ਬੀਬਾ, ਧੁੱਪਾਂ ਦੇ ਵਿੱਚ ਸੜ ਕੇ ਬੀਬਾ, ਕੋਲਿਆਂ ਵਾਂਗੂ ਰੜ ਕੇ ਬੀਬਾ, ਸ਼ੇਰਾਂ ਦੇ ਨਾਲ ਲੜ ਕੇ ਬੀਬਾ, ਖੱਡਾਂ ਦੇ ਵਿੱਚ ਵੜ ਕੇ ਬੀਬਾ, ਸੱਪਾਂ ਨੂੰ ਧੌਣਾਂ ਤੋਂ ਫੜ ਕੇ ਬੀਬਾ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ।
ਅੱਛਾ, ਓਹੋ, ਹਾਏ, ਉਹ ਬਸ ਕਰੋ ਬਾਬਾ ਜੀ, ਬਹੁਤ ਰਗੜ ਲਿਆ ਹੁਣ।
ਸੁਰਮਾ ਇੱਕ ਬਣਾਇਆ ਹੈ, ਜਦੋਂ ਅੱਖਾਂ ਦੇ ਵਿੱਚ ਪਾਵੇਂਗੀ ਤੂੰ ਅੱਖਾਂ ਨੂੰ ਮਟਕਾਵੇਂਗੀ, ਫਿਰ ਗੀਤ ਖੁਸ਼ੀ ਦੇ ਗਾਵੇਂਗੀ, ਤੈਨੂੰ ਬੁੜੀਆਂ ਆ ਸਮਝਾਉਣਗੀਆਂ। ਤਾਜ ਮਹਿਲ ਦੀ ਟੀਸੀ ਉੱਤੇ ਤੈਨੂੰ ਚਿੜੀਆਂ ਨਜ਼ਰੀ ਆਉਣਗੀਆਂ।
ਸੱਚੀ ਬਾਬਾ ਜੀ?
ਹੱਥ ਵਿਖਾ ਦੇ ਮੈਨੂੰ ਨਹੀਂ, ਮੈਂ ਬਦਲ ਦਿਉ ਤਕਦੀਰਾਂ ਨੂੰ, ਨਾਲੇ ਮੱਥੇ ਦੀਆਂ ਲਕੀਰਾਂ ਨੂੰ। ਓ ਹੋ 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 ਹੋ, ਰਾਹੂ ਕੇਤੂ ਦੇ ਘਰ ਵਿੱਚ ਵੜ ਗਿਆ ਏ ਤੇ ਰਾਹੂ ਦਾ ਘਰ ਖਾਲੀ ਹੈ। ਤੇਰਾ ਭਰਿਆ ਬਾਗ ਬਗੀਚਾ ਹੈ, ਪਰ ਹੈ ਨਹੀਂ ਬਾਗ ਦਾ ਮਾਲੀ ਹੈ। ਇਹ ਝੂਠੀ ਦੁਨੀਆਦਾਰੀ ਹੈ, ਨਹੀਂ ਕੋਈ ਕਿਸੇ ਦਾ ਆੜੀ ਹੈ।
ਸੱਚੀ ਗੱਲ ਆ ਬਾਬਾ ਜੀ।
ਇੱਕ ਤੇਰੀ ਨੀਤ ਸਵੱਲੀ ਹੈ, ਬਾਕੀ ਸਾਰੀ ਦੁਨੀਆ ਮਾੜੀ ਹੈ। ਚਾਲੀ ਸਾਲ ਦੀ ਹੋ ਚੱਲੀ, ਫਿਰ ਵੀ ਲੱਗਦੀ ਅਜੇ ਕੁਆਰੀ ਹੈ।
ਬਸ ਬਾਬਾ ਜੀ, ਕਦੇ ਮਾਂ।
ਬਾਬੇ ਪਹਾੜਾਂ ਦੇ ਵਿੱਚ ਰਹਿੰਦੇ ਨੇ ਤੇ ਬੜੇ ਨਜ਼ਾਰੇ ਲੈਂਦੇ ਨੇ, ਪੰਜ ਸੱਤ ਰੱਖੀਆਂ ਗੱਡੀਆਂ ਨੇ ਤੇ ਖੁੱਲੇ ਮਹਿਲ ਚੁਬਾਰੇ ਨੇ। ਜੇ ਤੂੰ ਹੁਸਨਾਂ ਦੀ ਰਾਣੀ ਲੱਗਦੀ ਐ, ਬਾਬੇ ਵੀ ਅਜੇ ਕੁਆਰੇ ਨੇ।
ਸੱਚੀ ਬਾਬਾ ਜੀ?
ਇਹ ਜ਼ਿੰਦਗੀ ਦਾ ਕੀ ਪਰਵਾਸਾ ਹੈ, ਜਿਵੇਂ ਪਾਣੀ ਵਿੱਚ ਪਤਾਸਾ ਏ। ਤੁਸੀਂ ਨਰਕਾਂ ਦੇ ਵਿੱਚ ਰਹਿੰਦੇ ਆ, ਸਾਡਾ ਸੁਰਗਾਂ ਦੇ ਵਿੱਚ ਵਾਸਾ ਏ। ਜਾਣਾ ਹੈ ਸੁਰਗਾਂ ਦੇ ਵਿੱਚ?
ਜੀ ਬਾਬਾ ਜੀ।
ਚੱਲ ਸੰਤਾਂ ਦੇ ਨਾਲ ਹੀ।
ਚੱਲੋ ਬਾਬਾ ਜੀ।
ਤੇਰੇ ਵਰਗੀ ਨੂੰ ਕੋਈ ਬਿਠਾ ਕੇ ਰੇਲ ਗੱਡੀ 'ਚ ਯੂਪੀ 'ਚ ਲੈ ਜੂਗਾ, ਉਹ ਤਾਂ ਆਪੇ ਹੀ ਸਿਆਣਾ ਖਵਾਊਗਾ। ਜਿਹੜਾ ਤੇਰੇ ਵਰਗੀ ਦਾ ਘਰ ਪੱਟ ਕੇ ਆਪਣਾ ਘਰ ਵਸਾਊਗਾ।
ਸੱਚੀ ਗੱਲ ਆ।